ਕੇ ਪਹੁੰਚ ਗਏ ਜਲਦੀ ਪਹਿਲਾਂ ਐਡਵਾਂਸ ਪਹੁੰਚ ਗਏ ਸਰ ਰੁਕ ਜਾ ਰੁਕ ਜਾ ਗੋਠੀ ਵਾਲੇ ਬਾਈ ਜੀ ਇੱਧਰ ਗੋਠੀ ਵਾਲੇ ਹੈ ਉਹ ਵੀਰੇ ਸਹੀ ਕਰਕੇ
ਓਏ ਰੋਕੀ ਰੋਕ ਜਾ ਉਹ ਵੀਰੇ ਸਹੀ ਕਰਕੇ ਲਾ ਦਾਂ 2 ਮਿੰਟ ਰੁਕ ਤੇ ਜਾ ਓਏ ਰੁਕ ਜਾ ਹਾਂਜੀ ਬਾਈ ਦੱਸੋ
ਬਾਈ ਜੀ ਸ਼ਾਮ ਦਾ ਟਾਈਮ ਹੈ ਤੂੰ ਗੱਡੀ ਲੈ ਕੇ ਤੂੰ ਰਾਤ ਨੂੰ ਤੂੰ ਆਪਾਂ ਐਡਵਾਂਸ ਪਹੁੰਚ ਗਿਆ
ਓਏ ਯਾਰ ਗੱਲ ਤੁਹਾਨੂੰ ਪਤਾ ਤਾਂ ਪ੍ਰਦੀਪ ਜੀ ਮਾਲ ਆ ਗਿਆ 20 ਮਰ ਦਾ ਟਾਈਮ ਆ ਮੁੜ ਕੇ ਆਪਾਂ ਲੈ ਆਂਦਾ ਸਮਾਨ ਸਾਰਾ ਹੁਣ ਇੱਕ ਵਾਰ ਜੀ
ਰਜਤ ਇਹ ਕਹਿੰਦਾ ਮੈਂ 11 12 ਪਹੁੰਚੇ ਤੇ ਐਡਵਾਂਸ ਪਹੁੰਚ ਗਿਆ 7 ਵਜੇ ਗੋਠੀ ਵਾਲੇ ਦੇ ਦਿਖਾ ਦਿਖਾ ਬੋਰਡ ਹਾਲੇ ਸਾਰਾ ਮਾਲ ਨਵਾਂ
ਇੱਧਰ ਆ ਭਾਈ ਇੱਧਰ ਓ ਹੈਲੋ
ਉਹ ਸਾਰਾ ਮਾਲ ਆ ਗਿਆ ਦਿਖਾਓ ਮਾਲ ਦਿਖਾਓ ਜੀ
ਉਹ ਆਹੀ ਆਹੀ ਦੁਕਾਨ ਆ ਸ਼ਹਿਰੀ ਭਾਜੀ ਗੋਟੀਆਂ ਦੀ
ਆ ਕਿੱਥੇ ਆ ਗਿਆ
ਹਾਂ ਆਹੀ ਆਹੀ ਆ
ਆਹੀ ਆ ਤੁਸੀਂ ਅੱਗੇ ਜਾਈ ਜਾਂਦੇ ਹੋ
ਉਹ ਨਹੀਂ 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 ਅੱਗੇ ਕਹਾਣੀ ਜਾਣਾ ਉਹ ਮੇਲਾ ਇੱਥੇ ਹੀ ਲੱਗਦਾ ਰਹਿ ਦੁਕਾਨ ਨਹੀਂ ਹੈ ਮਾਲ ਸਾਰਾ ਨਵਾਂ ਹੈ।
ਲਓ ਮੇਲਾ ਇੱਥੇ ਆ- ਆਹੀ ਦੁਕਾਨ ਆ ਤੇ ਮਾਲ ਨਵਾਂ ਲੈ ਕੇ ਆਇਆ ਆ ਦੇਖੋ ਟੈਂਪੂ ਭਰ ਕੇ ਟਰੱਕ ਭਰ ਕੇ ਫਰੈਸ਼ ਮਾਲ ਨਵਾਂ ਮਾਲ ਰੇਟ ਅੱਧੇ ਰੇਟ ਅੱਧੇ ਕੋਠੀ ਵਾਲਿਆਂ ਦੇ ਆ ਗਿਆ ਦੇਖੋ ਕਿੰਨਾ
ਇਹ ਸਾਰਾ fresh ਮਾਲ ਹੈ। ਫਰੈਸ਼ ਮਾਲ ਹੈ ਫਰੈਸ਼ ਮਾਲ ਹੈ। ਅੱਛਾ ਰੇਟ ਅੱਧੇ ਹੈ ਰੇਟ ਅੱਧੇ ਧਾਰੇ ਆਇਆ ਆਇਆ ਮਾਲ ਧਾਰੀਏ
ਆਜੋ ਭਾਜੀ ਆਜੋ
ਮਾਲ ਦੇਖੋ ਜੀ
ਸਾਰਾ ਮਾਲ
ਚੜਾਓ ਭਾਜੀ ਆ ਰਹੇ ਨੇ ਦਵਾ ਦਾ ਪਾਰਸਲ ਆ ਰਹੇ ਭਾਜੀ ਆਜੋ ਸਾਰਾ ਨਵਾਂ
ਸਾਰਾ ਮਾਲ ਨਵਾਂ ਆ ਗਿਆ ਵੀਰੇ ਸਾਰਾ ਮਾਲ ਫਰੈਸ਼ ਆ ਗਿਆ ਸਾਰਾ ਮਾਲ 50% ਡਿਸਕਾਊਂਟ ਦੇ ਰਹੇ 50 ਆਫ ਤੇ ਦੇਵਾਂਗੇ ਕਹਿ ਕੇ ਦੇਵਾਂਗੇ ਧਮਾਕੇ ਨਾਲ ਦੇਵਾਂਗੇ ਬਾਈ ਜੀ
50 ਆਫ ਤੇ ਮੈਂ ਕਹਿੰਦਾ ਜੀ ਨਵਾਂ ਮਾਲ
ਨਵਾਂ ਜਮਾ ਨਵਾਂ ਜੀ
ਸਾਰਾ ਫਰੈਸ਼ ਮਾਲ ਲੈ, ਬਿਲਕੁਲ ਬਿਲਕੁਲ ਕੋਈ ਕਮੀ ਨਹੀਂ
ਟਰੱਕ ਭਰ ਕੇ ਲੈ ਕੇ ਆਇਆ ਟਰੱਕ ਭਰ ਕੇ
ਉਹ ਵੀਰ ਜੀ ਵੈਰਾਈਟੀ ਵੀ ਦੱਸ ਦਿਓ ਵੀਰੇ 300 ਤੋਂ ਲੈ ਕੇ 500 ਤੋਂ ਲੈ ਕੇ 10000 20000 ਹਜ਼ਾਰ ਤੱਕ ਦਾ ਸੂਟ ਦੇ ਦਾਂਗੇ ਤੁਹਾਨੂੰ ਜਿਹੜਾ ਕਿ ਬਹੁਤ ਹੀ ਲੈਸ ਦੇ ਵਿੱਚ ਆ ਚੁੱਕਿਆ ਹੈ।
ਮਾਲ ਦੀ
ਆਫਰਾਂ ਤੇ ਆਫਰਾਂ ਆਹ ਪਾਰਸਲ ਦੇ ਪਾਰਸਲ ਚੈੱਕ ਕਰ ਲਓ ਜੀ ਨਵੀਆਂ ਚੀਜ਼ਾਂ ਆ ਚੁੱਕੀਆਂ ਆਪਣੇ ਕੋਲੇ ਪਾਰਟੀ ਵੇਅਰ ਬੇਸ ਦੇ ਆਰਟੀਕਲ ਆ ਚੁੱਕੇ ਆ ਬਹੁਤ ਆ ਚੁੱਕੇ ਜਿਹੜੇ ਕਿ ਨਾਰਮਲ ਤੇ ਡਿਸਕਾਊਂਟ ਚ ਲੈਂਦੇ ਗੋਠੀ ਵਣ ਦੇ ਤੇ ਇਹ ਦੱਸੋ ਜੀ ਕੀ ਲੈ ਕੇ ਆਂਦਾ ਪ੍ਰਦੀਪ ਜੀ ਆਪਾਂ
ਬਾਈ ਜੀ ਸਾਰਾ ਮਾਲ ਨਵਾਂ ਆਇਆ ਹੈ, ਸਾਡੇ ਕੋਲੋਂ ਵਿਆਹ ਸ਼ਾਦੀ ਚਾਲੂ ਹੋਣ ਵਾਲੇ ਹੈ ਕਰਵਾ ਸਪੈਸ਼ਲ ਵੀ ਆ ਗਿਆ ਵਿਆਹ ਸ਼ਾਦੀ ਵੀ ਚਾਲੂ ਹੋਣ ਜਾ ਰਿਹਾ ਹੈ ਅਸੀਂ ਵਿਆਹ ਸ਼ਾਦੀਆਂ ਦੀ ਵੈਰਾਈਟੀ ਉੱਪਰ 50% ਆਫ ਤੋਂ ਵੱਧ ਆਫ ਦੇਵਾਂਗੇ ਕਹਿਣ ਦੀ ਗੱਲ ਨਹੀਂ ਸਾਰਾ ਮਾਲ ਨਵਾਂ ਹੈ ਵਿਆਹ ਸ਼ਾਦੀਆਂ ਵਾਸਤੇ 10 ਜਨਵਰੀ ਵਾਸਤੇ ਸਪੈਸ਼ਲ ਕਰਵਾ ਚੌਥ ਕਰਵਾ ਚੌਥ ਵਾਸਤੇ ਨਵੀਆਂ ਆਈਟਮਾਂ ਆਈਆਂ 10 ਜਨਵਰੀ ਵਾਸਤੇ ਸਪੈਸ਼ਲ ਆਈਟਮਾਂ ਆਈਆਂ 300 ਤੋਂ ਲੈ ਕੇ 10000 ਤੱਕ ਮੇਰੇ ਤੋਂ ਸਾਰੇ ਚੀਜ਼ਾਂ ਨਵੀਆਂ ਮਿਲਣਗੀਆਂ ਸਾਰਾ ਮਾਲ ਨਵਾਂ ਹੈ, ਸਾਰਾ ਮਾਲ ਫਰੈਸ਼ ਹੈ ਭਾਜੀ।
ਬਿਲਕੁਲ ਜੀ ਬਿਲਕੁਲ ਫਰੈਸ਼ ਮਾਲ ਆਇਆ ਆਹ ਦੇਖੋ ਬਹੁਤ ਮਾਲ ਆਇਆ ਔਰ ਸਾਰਾ ਸਾਰਾ ਮਾਲ ਲੈਸ ਚ ਆਇਆ 50 ਆਫ ਤੋਂ ਵੀ ਵੱਧ ਆਫ ਦਵਾਂਗੇ ਡੀਐਲ ਬਹੁਤ ਸੋਹਣੇ ਆਏ ਆ ਨਵੇਂ ਆਰਟੀਕਲ ਆਏ ਆ 300 ਤੋਂ ਲੈ ਕੇ 30000 ਤੱਕ ਸੂਟ ਮਿਲੂਗਾ ਜਿਹੇ ਜੇ ਮਰਜ਼ੀ ਲੈ ਲਓ 50 ਆਫ ਤੇ ਦੱਸੋ ਸਾਹਿਲ ਜੀ।
ਮੈਂ ਕਿਹਾ ਜੀ ਬਿਲਕੁਲ ਸਹੀ ਤੇ 16 ਆਨੇ ਸੱਚੀ ਗੱਲ ਹੈ ਆ ਪਾਰਸਲ ਤੁਸੀਂ ਦੇਖਦੇ ਹੋ ਝੂਠੇ ਨਹੀਂ ਹੈ ਬਸ ਤੁਹਾਨੂੰ ਇੱਕ ਰਿਕਵੈਸਟ ਹੈ ਵੀਰੇ ਸਾਡਾ YouTube channel ਹੈਗਾ ਉਹਦੇ ਤੇ ਹਰ ਰੋਜ਼ ਵੈਰਾਈਟੀ ਮਿਲੇਗੀ ਅਪਡੇਟ ਚੈਨਲ ਨੂੰ ਕਰਨਾ ਸਬਸਕ੍ਰਾਈਬ ਆਪਦੀਆਂ ਭੈਣਾਂ ਨੂੰ ਕਰਨਾ ਸ਼ੇਅਰ ਤੇ ਲਾਈਕ
ਲਓ ਉਹ ਵੀ ਦੱਸਦੇ ਆ ਵੀਰ ਜੀ ਜਿਹੜੇ ਆਪ- ਵੀਰੇ ਜਿਹੜੇ ਆਪਾਂ ਜਦੋਂ ਆਪਾਂ ਵੀਡੀਓ ਬਣਾਉਣੇ ਆ ਠੀਕ ਹੈ ਜੀ ਤੁਸੀਂ ਵੀਡੀਓ ਦੇ ਉੱਪਰ ਨੰਬਰ ਆ ਰਹੇ ਹੁੰਦੇ ਜਿਹੜੇ ਉਹ ਸਾਰੇ WhatsApp number ਹੈ ਤੇ ਉਹ WhatsApp number ਨੂੰ ਆਪਦੇ ਕੋਲੇ ਫੀਡ ਕਰੋ ਵੀਰੇ ਸਟੇਟਸ ਵਗੈਰਾ ਸਾਰੇ ਲੱਗੇ ਹੁੰਦੇ ਆ ਸੋਮਵਾਰ ਦੀ ਹੁੰਦੀ ਹੈ ਛੁੱਟੀ
ਬਾਜੀ ਜਿਹੜੇ ਆਪਣੇ WhatsApp ਵਾਲੇ ਨੰਬਰ ਹੈ ਉਹ ਵੀ ਦੱਸੋ ਬਾਜੀ ਹਾਂਜੀ।
ਛੁੱਟੀ।
ਮੰਗਲਵਾਰ ਤੋਂ ਲੈ ਕੇ ਐਤਵਾਰ ਤੱਕ ਪੂਰਾ ਦਿਨ ਦੁਕਾਨ ਖੁੱਲਦੀ ਹੈ ਤੇ ਆਹ
ਬਾਜੀ ਜੇ
ਓਪਨ
ਦੇਖੋ ਜੀ ਆਹ ਨੰਬਰ ਹਾਂਜੀ ਹਾਂਜੀ ਆਹ ਨੰਬਰ ਦਿੱਤੇ ਹੋਏ ਵੀਰੇ ਇਹ ਸਾਰੇ ਤੁਸੀਂ WhatsApp number ਹੈ ਇਹਨਾਂ ਤੇ ਸਟੇਟਸ ਵਗੈਰਾ ਲੱਗਦੇ ਆ ਜੀ ਠੀਕ ਹੈ ਦੇਖੋ YouTube ਚੈਨਲ ਸਾਡਾ ਹੈਗਾ gothi world wide world
ਤੇ ਆ ਆ ਨੰਬਰ ਦਿੱਤੇ ਹੋਏ ਆ ਆ ਨੰਬਰ।
world wide 2546
wide 2546 YouTube channel subscribe ਕਰ ਲਓ ਹਰ ਤਰ੍ਹਾਂ ਦੀ ਰੋਜ਼ ਦੀ ਅਪਡੇਟ ਹੈ ਵੀਡੀਓ ਦੇ ਵਿੱਚ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਸੂਟ ਬਹੁਤ ਘੱਟ ਰੇਟ ਤੇ ਮਿਲਣਗੇ ਗੋਠੀ ਵਰਲਡ ਵਾਈਡ ਦੇ
ਲਾਈਕ
ਸਾਰੀ ਆਈਟਮ ਮਿਲੂਗੀ ਜੀ ਵਿਆਹ ਸ਼ਾਦੀਆਂ ਵਾਸਤੇ ਕਰੂਆ ਸਪੈਸ਼ਲ ਵਾਸਤੇ ਨਵੀਆਂ ਚੀਜ਼ਾਂ ਮਿਲਣਗੀਆਂ 50% ਤੋਂ ਮਿਲਣਗੀਆਂ ਕੋਠੀ ਵਾਲੇ
ਉਹ ਮੇਲਾ ਲੱਗ ਗਿਆ ਮੇਲਾ।
ਉਹ ਵੀਰੇ ਮੈਨੂੰ ਕਿਉਂ ਉਹ
ਮੇਲਾ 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 ਕੋਠੀ
ਉਹ ਮੇਲਾ ਲੱਗ ਗਿਆ ਮੇਲਾ।
ਭਾਜੀ ਗੋਠੀ ਵਾਲਿਆਂ ਨੇ ਲਾਤਾ ਮੇਲਾ ਨਵੀਂ ਚੀਜ਼ ਬਠਿੰਡੇ ਵਾਲੇ ਗੋਠੀ ਵਾਲੇ ਗੋਠੀ ਵਾਲੇ ਬਠਿੰਡੇ ਵਾਲੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਵੀਰੇ ਧੰਨਵਾਦ ਜੀ।
ਵਾਲਿਆਂ ਦਾ ਕਿਤੇ ਨਹੀਂ ਮਿਲਦਾ ਕਿਤੇ ਨਹੀਂ ਮਿਲਦਾ ਇੰਨੇ ਘੱਟ ਰੇਟ ਇੰਨੀ ਵੈਰਾਈਟੀ।